ਅੱਜ ਮੈਂ ਬਣਾ ਰਹੀ ਹਾਂ ਮਿੱਠੇ ਚੌਲ। ਮੈਂ ਸਵਾਗਤ ਕਰਦੀ ਹਾਂ ਮੇਰੇ YouTube channel Renu Punjabi recipe ਦੇ ਵਿੱਚ। ਅਤੇ ਮੈਂ ਇੱਕ ਕੌਲੀ ਛੋਟੀ ਚੌਲਾਂ ਦੀ ਲਈ ਆ, ਉਸੇ ਕੌਲੀ ਦੇ ਨਾਲ ਦੋ ਕੌਲੀਆਂ ਪਾਣੀ ਦੀਆਂ ਪਾ ਕੇ ਅਤੇ ਚੌਲਾਂ ਨੂੰ ਦੋ ਤੋਂ ਤਿੰਨ ਪਾਣੀ ਧੋ ਲਿਆ ਵਾ। ਧੋਣ ਤੋਂ ਬਾਅਦ ਠੰਡੇ ਪਾਣੀ ਦੇ ਵਿੱਚ ਹੀ ਮੈਂ ਚੌਲਾਂ ਨੂੰ ਪਾਇਆ ਵਾ। ਇਹ ਤੁਸੀਂ ਗੈਸ ਨੂੰ ਬਿਲਕੁਲ ਸਲੋਅ 'ਤੇ ਹੀ ਰੱਖ ਲੈਣਾ ਵਾ ਤਾਂ ਕਿ ਚੌਲ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਬਣਨ, ਕਿਉਂਕਿ ਗੈਸ ਤੇਜ਼ ਹੋਵੇਗਾ ਤਾਂ ਪਾਣੀ ਸੁੱਕ ਜਾਣਾ ਵਾ, ਲੇਕਿਨ ਚੌਲ ਕੱਚੇ ਰਹਿ ਜਾਣੇ ਆ। ਅਤੇ ਰੰਗ ਵਾਸਤੇ ਮੈਂ ਇਹਦੇ ਵਿੱਚ ਲੱਡੂਆਂ ਦਾ ਰੰਗ ਪਾਇਆ ਵਾ। ਅਤੇ ਜਦੋਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਇਹਨੂੰ ਹਿਲਾਉਣ ਤੋਂ ਬਾਅਦ ਘੱਟ ਗੈਸ 'ਤੇ ਹੀ ਆਪਾਂ ਇਹਨੂੰ 10 ਤੋਂ 15 ਮਿੰਟ ਵਾਸਤੇ ਬਣਾਉਣ ਵਾਸਤੇ ਢੱਕ ਲੈਣਾ ਵਾ। ਅਤੇ ਇਹ 'ਚ ਜਦੋਂ ਥੋੜ੍ਹਾ ਜਿਹਾ ਪਾਣੀ ਰਹਿ ਜਾਣਾ ਵਾ, ਅਤੇ ਜਿਸ ਕੌਲੀ ਦੇ ਨਾਲ ਆਪਾਂ ਚੌਲ ਪਾਏ ਆ, ਉਸੇ ਕੌਲੀ ਦੇ ਨਾਲ ਇੱਕ ਕੌਲੀ ਖੰਡ ਦੀ ਲੈਣੀ ਆ ਅਤੇ ਉਸੇ ਕੌਲੀ ਦੇ ਨਾਲ ਹੀ ਆਪਾਂ ਤੀਜਾ ਹਿੱਸਾ ਰਿਫਾਇੰਡ ਦਾ ਪਾਇਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦੇਸੀ ਘੀ ਪਾ ਸਕਦੇ ਹੋ, ਨਾਲ ਦੀ ਨਾਲ ਡਰਾਈ ਫਰੂਟ ਵੀ ਪਾ ਸਕਦੇ ਹੋ, ਪਰ ਮੈਂ ਡਰਾਈ ਫਰੂਟ ਨਹੀਂ ਪਾਇਆ ਗਾ। ਅਤੇ ਇਹਨਾਂ ਨੂੰ ਸਾਰਿਆਂ ਨੂੰ ਹਿਲਾ ਕੇ ਅਤੇ ਫਿਰ ਘੱਟ ਗੈਸ 'ਤੇ ਹੀ ਆਪਾਂ ਇਹਨੂੰ 10 ਤੋਂ 15 ਮਿੰਟ ਵਾਸਤੇ ਰੱਖ ਲੈਣਾ ਵਾ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵਾ, ਮੈਨੂੰ ਜ਼ਰੂਰ ਦੱਸਿਓ ਅਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ ਜੀ। ਅਤੇ ਮੈਨੂੰ ਇਹ ਜ਼ਰੂਰ ਦੱਸਿਓ ਕਿ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਤੇ ਇਹ ਜਦੋਂ 10 ਤੋਂ 15 ਮਿੰਟ ਬਾਅਦ ਚੌਲ ਬਣ ਜਾਂਦੇ ਆ, ਅਤੇ ਇਹ ਦੇਖੋ ਜੀ, ਵਧੀਆ ਬਣ ਗਏ ਖਿਲੇ ਖਿਲੇ। ਅਤੇ ਮੈਂ ਚੌਲ ਆਪਣੇ ਬੇਟੇ ਨੂੰ ਪਲੇਟ ਦੇ ਵਿੱਚ ਦੇ ਦਿੱਤੇ ਪਾ ਕੇ ਖਾਣ ਵਾਸਤੇ, ਅਤੇ ਚੌਲ ਬਹੁਤ ਵਧੀਆ ਬਣੇ ਸੀਗੇ। ਅਤੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ।